ਪੰਜ ਬੱਚਿਆਂ ਦੇ ਵਿੱਚੋਂ ਤਿੰਨ ਲੜਕੇ ਇੱਕ ਲੜਕੀ ਦਵਾਈ ਦਾਰੂ ਦੇ ਦੁੱਖ ਚਲੇ ਗਏ। ਇੱਕ ਲੜਕਾ ਬਚਿਆ, ਉਹਨੂੰ ਵੀ ਜਦੋਂ ਲੇਬਰ ਮਿਨਿਸਟਰ ਸੀਗੇ ਦਿੱਲੀ ਤੋਂ ਬਾਹਰ ਭੇਜ ਦਿੱਤਾ, ਚੱਲ ਬਈ ਤੂੰ ਵੀ ਕਿਤੇ ਠੇਕੇਦਾਰਾਂ ਦੇ ਨਾਲ ਨਾ ਰਲ ਜਾਈਂ ਕਿਤੇ। ਬਾਬਾ ਸਾਹਿਬ ਦੀਆਂ ਜਿਹੜੀਆਂ ਗੱਲਾਂ ਮੈਂ ਦੱਸਣ ਲਈ ਇਸ ਕਰਕੇ ਖੜਾ ਹੋਇਆ ਕਿ ਅੰਦਰ ਜਦੋਂ ਤੁਸੀਂ ਸੱਚੇ ਦਿਲ ਤੋਂ ਨਤਮਸਤਕ ਹੋਣਾ, ਬਾਬਾ ਸਾਹਿਬ ਨੂੰ ਯਾਦ ਕਰਨਾ, ਤੇ ਤੁਹਾਡੇ ਅੰਦਰ ਅੱਗ ਲੱਗ ਜਾਣੀ ਆ। ਲੇਕਿਨ ਜੇਕਰ ਦਿਖਾਵੇ ਦਾ ਯਾਦ ਕਰਨਾ ਬਈ ਯਾਰ ਧਿਆਨ ਤਾਂ ਸਾਡਾ ਕਿਤੇ ਹੋਰ ਆ, ਇਹ ਬੰਦ ਕਰੇ ਤਾਂ ਅਸੀਂ ਆਰਾਮ ਨਾਲ ਮਨਾਈਏ, ਤਾਂ ਫਿਰ ਦੋਸਤੋ ਬੜਾ ਆਪਾਂ ਮਨਾ ਲਿਆ। ਇੱਕ ਸੌ ਤੇਤੀਵਾਂ ਜਨਮ ਦਿਨ ਮਨਾਉਣ ਲੱਗੇ ਆ, ਉਹ ਕੱਲੇ ਸਾਨੂੰ ਕੱਲੇ ਸਾਨੂੰ ਆਜ਼ਾਦ ਕਰਕੇ ਚਲੇ ਗਏ। ਅੱਜ ਅਸੀਂ ਇੰਨੇ ਹੋ ਕੇ ਵੀ ਗੁਲਾਮ ਆ, ਇਸ ਕਰਕੇ ਗੁਲਾਮ ਆ ਕਿ ਅਸੀਂ ਵਿਚਾਰਧਾਰਾ ਨੂੰ ਅੰਦਰ ਨਹੀਂ ਲਿਆਂਦਾ। ਅਸੀਂ ਵਿਚਾਰਧਾਰਾ ਨੂੰ ਲੋਕ ਦਿਖਾਵੇ ਲਈ ਮੱਥੇ ਟੇਕਦੇ ਫਿਰਦੇ ਆ। ਜੇਕਰ ਬਾਬਾ ਸਾਹਿਬ ਦੀ ਗੱਲ ਕਰਦੇ ਆ ਤੇ ਮੂਕ ਦਰਸ਼ਕ ਅਖਬਾਰ ਕੱਢੀ, ਸੰਘਰਸ਼ ਕੀਤਾ, ਚੋਬਦਾਰ ਤਲਾਬ ਦੇ ਵਿੱਚੋਂ ਪਾਣੀ ਪੀਤਾ। ਕਾਹਦੇ ਲਈ ਪੀਤਾ? ਉੱਥੇ ਕਿਤੇ ਮੁਕਤੀ ਹੋਣੀ ਸੀ? ਨਹੀਂ, ਇਸ ਕਰਕੇ ਪੀਤਾ ਕਿ ਸਾਡਾ ਵੀ ਹੱਕ ਆ। ਕਾਹਦੇ ਕਰਕੇ? ਕਿਉਂਕਿ ਗੁਰੂ ਕਹਿ ਕੇ ਗਿਆ ਸੀ ਕਿ ਤੁਹਾਡੇ ਬਾਪ ਦੀ ਜਗੀਰ ਨਹੀਂ, ਇਹ ਜਿਹੜਾ ਉਹਦਾ ਨਾਮ ਲਊਗਾ ਉਹਦੀ ਜਗੀਰ ਆ। ਸਤਿਗੁਰ ਰਵਿਦਾਸ ਮਹਾਰਾਜ ਨੇ ਕਿਹਾ ਸੀ, ਆਪਨ ਬਾਪੇ ਨਹੀਂ ਕਿਸੇ ਕੋ, ਭਾਵਨ ਕੋ ਹਰੀ ਰਾਜਾ। ਜੇ ਅੱਜ ਇੱਥੇ ਬੈਠੇ ਆ ਤੇ ਬਾਬਾ ਸਾਹਿਬ ਦੀ ਬਦੌਲਤ, ਉਸ ਤੋਂ ਪਹਿਲਾਂ ਗੁਰੂਆਂ ਦੀ ਬਦੌਲਤ ਅੱਜ ਸਾਡੇ ਬਹੁਤ ਸਾਰੇ ਲੋਕ ਗੱਲਾਂ ਬਹੁਤ ਕੁਛ ਕਰਦੇ ਆ, ਲੇਕਿਨ ਅੰਦਰ ਉਹਨਾਂ ਦੇ ਕੱਖ ਨੀਗਾ। ਧੰਦਾ ਕਰਦੇ ਆ, ਧੰਦੇ ਦੇ ਨਾਲ ਕਦੇ ਵੀ ਧਰਮ ਪੈਦਾ ਨਹੀਂ ਹੁੰਦੇ। ਧਰਮ ਦੇ ਵਿੱਚੋਂ ਧੰਦੇ ਤੁਸੀਂ ਕਰ ਰਹੇ ਆ, ਲੇਕਿਨ ਮੈਂ ਅੱਜ ਕਹਿਣ ਲਈ ਆਇਆ ਕਿ ਧੰਦੇ ਦੇ ਵਿੱਚੋਂ ਧਰਮ ਅੱਜ ਗੁਰੂਆਂ ਨੇ ਪੈਦਾ ਕਰਕੇ ਦਿਖਾਇਆ। ਤੇ ਅੱਜ ਕਿੰਨੇ ਕੁ ਤੁਰੇ ਫਿਰਦੇ ਆ, ਕਿੰਨੇ ਕੁ ਅਸੀਂ ਮੋਚੀ ਦੇਖ ਰਹੇ ਆ, ਪਰ ਸਤਿਗੁਰ ਰਵਿਦਾਸ ਮਹਾਰਾਜ ਜੀ ਕੋਈ ਨਹੀਂ। ਕਿੰਨੇ ਕੁ ਖੱਡੀ ਬੁਣਨ ਵਾਲੇ ਦੇਖ ਰਹੇ ਆ, ਸਤਿਗੁਰ ਕਬੀਰ ਕੋਈ ਨਹੀਂ। ਕਿੰਨੇ ਕੁ ਕੱਪੜਾ ਰੰਗਣ ਵਾਲੇ ਦੇਖ ਰਹੇ ਆ, ਪਰ ਨਾਮਦੇਵ ਕੋਈ ਨਹੀਂ। ਕਿੰਨੇ ਕੁ ਤੁਸੀਂ ਆ ਰੋਜ਼ ਤਲਾਵੇ ਦੇਖ ਰਹੇ ਆ, ਸਬਜ਼ੀ ਵੇਚ ਰਹੇ ਆ, ਦੁਕਾਨਾਂ ਤੇ ਕੰਡੇ ਲੱਗੇ ਆ, ਪਰ ਨਾਨਕ ਵਰਗਾ ਤਲਾਵਾ ਕੋਈ ਨਹੀਂ। ਯਾਦ ਕਰੋ, ਜੇਕਰ ਵਿਚਾਰਧਾਰਾ ਅੰਦਰ ਲੈ ਕੇ ਜਾਣੀ ਆ ਤੇ ਉਸ ਤਰੀਕੇ ਦੇ ਨਾਲ ਗੁਰਦੁਆਰੇ ਦੇ ਵਿੱਚ ਆਓ, ਉਸ ਤਰੀਕੇ ਦੇ ਨਾਲ ਜਨਮ ਦਿਨ ਮਨਾਉਣ ਦੀ ਤਿਆਰੀ ਕਰੋ ਕਿ ਅਸੀਂ ਕੁਝ ਸਿੱਖਣਾ ਆ। ਸਿੱਖ ਕੇ ਇਹਨਾਂ ਬੱਚਿਆਂ ਨੂੰ ਜਿਨ੍ਹਾਂ ਦੇ ਗਲ 'ਚ ਅਸੀਂ ਗੁਲਾਮੀ ਪਾ ਕੇ ਚੱਲੇ ਆ, ਇਹਨਾਂ ਲਈ ਕੁਝ ਕਰਨਾ ਆ। ਜੇ ਅੱਜ ਅਸੀਂ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਯਾਦ ਕਰਨ ਲਈ ਬੈਠੇ ਆ, ਤੇ ਅਸੀਂ ਉਹ ਵੀ ਯਾਦ ਕਰੀਏ ਕਿ ਕਾਲਾ ਰਾਮ ਮੰਦਿਰ ਦੇ ਵਿੱਚ ਜਦੋਂ ਸੰਘਰਸ਼ ਕੀਤਾ ਤੇ ਉੱਥੇ ਜਾ ਕੇ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਮੈਂ ਮੰਦਿਰ 'ਚ ਆ ਗਿਆ, ਹੁਣ ਮੈਨੂੰ ਮੁਕਤੀ ਮਿਲ ਜਾਣੀ ਆ। ਭਰਾਵੋ, ਮੁਕਤੀ ਜੇ ਪਾਉਣੀ ਆ ਤੇ ਆਪਣੇ ਆਪ ਨੂੰ ਜਗਾ ਲਓ। ਪਰਮਾਤਮਾ ਤੁਹਾਡੇ ਅੰਦਰ ਆ, ਕਿਤੇ ਬਾਹਰ ਨਹੀਂਗਾ। ਪਰਮਾਤਮਾ ਤੁਹਾਡੇ ਅੰਦਰ ਆ, ਲੇਕਿਨ ਗੁਰੂਆਂ ਦੀ ਵਿਚਾਰਧਾਰਾ ਜਿਹੜੀ ਆ ਉਹ ਮੈਂ ਬਾਬਾ ਸਾਹਿਬ ਦੇ ਨਾਲ ਕੰਪੇਅਰ ਕਰਕੇ ਤੁਹਾਨੂੰ ਦੱਸਣੀ ਆ। ਅਸੀਂ ਜਨਮ ਲਿਆ ਕਾਹਦੇ ਲਈ? ਪਹਿਲੀ ਪੌੜੀ ਜੇ ਤੁਸੀਂ ਪੜ੍ਹਦੇ ਆ ਤੇ ਉਹਦੇ ਵਿੱਚ ਲਿਖਿਆ, ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਪ੍ਰਸ਼ਨ ਕਰ ਰਹੇ ਆ, ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਕਹਿੰਦੇ ਦੁਨੀਆ ਦੀ ਜਿਹੜੀ ਕੂੜ ਦੀ ਦੀਵਾਰ ਆ, ਬੰਦਿਆ ਤੇਰੇ ਔਰ ਪਰਮਾਤਮਾ ਦੇ ਵਿਚਕਾਰੇ ਦੁਨੀਆ ਦੀ ਦੀਵਾਰ ਆ, ਪਾਲ ਦੀ ਦੀਵਾਰ ਆ, ਕੂੜ ਦੀ ਦੀਵਾਰ ਆ। ਉਹ ਇਸ ਪਾਲ ਨੂੰ ਕਿੱਦਾਂ ਤੋੜਨਾ? ਤੇ ਅਗਲੀ ਲਾਈਨ 'ਚ ਜਵਾਬ ਦੇ ਰਹੇ ਆ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਤਾਂ ਅਗਲੀ ਪੌੜੀ ਦੇ ਵਿੱਚ ਕਹਿੰਦੇ ਆ ਹੁਕਮ ਕੀ ਆ? ਹੁਕਮ ਜੇਕਰ ਆਪਾਂ ਦੇਖਦੇ ਆ ਤੇ ਦੋ ਹੀ ਤੁਹਾਡੇ ਪੱਲੇ ਆ, ਚਾਹੇ ਬਦੀਆਂ ਕਰ ਲਓ ਚਾਹੇ ਨੇਕੀਆਂ ਕਰ ਲਓ, ਦੋ ਹੀ ਕੰਮ ਕਰ ਸਕਦਾ ਬੰਦਾ, ਤੁਹਾਡੀ ਚੁਆਇਸ ਆ। ਜੇਕਰ ਕਹੀਏ ਕਿ ਜੋ ਕਰਦਾ ਪ੍ਰਮਾਤਮਾ ਕਰਦਾ, ਨਹੀਂ, ਬੰਦੇ ਨੂੰ ਹੁਣ ਚੁਆਇਸ ਦਿੱਤੀ ਆ ਵੀ ਤੇਰੇ ਹੱਥ 'ਚ ਆ। ਤੇ ਜੇ ਚੁਆਇਸ ਦਿੱਤੀ ਕਰਕੇ ਅੱਜ ਆਪਾਂ ਛੇ ਸੌ ਸੰਤਾਲੀਵਾਂ ਪ੍ਰਕਾਸ਼ ਦਿਹਾੜਾ ਮਨਾ ਕੇ ਹਟੇ ਆ। ਕਿਉਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ? ਇਸ ਕਰਕੇ ਮਨਾਇਆ ਕਿ ਉਸ ਵੇਲੇ ਤਾਂ ਸੰਵਿਧਾਨ ਹੈ ਨਹੀਂ ਸੀ, ਕਿਵੇਂ ਹੱਕ ਲੈ ਕੇ ਦੇ ਗਏ? ਇੱਕ ਸੌ ਇਕਵੰਜਾ ਸਾਲ ਦੁਨੀਆ ਤੇ ਜੀਵਤ ਰਹੇ ਔਰ ਬਵੰਜਾ ਇਸ ਭਾਰਤ ਦੇ ਹਾਕਮ ਜਿਹੜੇ ਸੀ ਉਸ ਵੇਲੇ ਦੇ, ਉਹਨਾਂ ਦੇ ਰਾਜੇ ਰਾਣੇ ਨਤਮਸਤਕ ਉਹਨਾਂ ਨੂੰ ਹੋਏ, ਕਿਉਂਕਿ ਗੁਰੂ ਮਹਾਰਾਜ ਜੀ ਲਿਖਦੇ ਆ, ਰਵਿਦਾਸ ਚਮਾਰ ਉਸਤਤ ਕਰੇ, ਹਰ ਕੀਰਤ ਨਿਮਖ ਇੱਕ ਗਾਏ, ਪਤਿਤ ਜਾਤ ਉੱਤਮ ਭਇਆ, ਚਾਰੇ ਵਰਨ ਲਾਗੇ ਪਗਾਏ। ਇੰਨਾ ਗੁਣ ਸਾਡੇ 'ਚ ਹੋਣਾ ਚਾਹੀਦਾ। ਜੇਕਰ ਗੁਰੂਆਂ ਦਾ ਅਸੀਂ ਜਨਮ ਦਿਨ ਮਨਾਉਂਦੇ ਆ, ਕਿਉਂ ਮਨਾਉਂਦੇ ਆ? ਕਹਿੰਦੇ ਹੁਕਮ ਪਛਾਣੇ ਤੇ ਫਿਰ ਹਉਮੈ ਜਿਹੜੀ ਮਰ ਜਾਂਦੀ ਹੈ। ਜਦੋਂ ਅਸੀਂ ਹਉਮੈ ਮਾਰ ਲਈ, ਹਉਮੈ ਕੀ ਆ? ਕਿ ਮੈਂ ਮਾਇਆ ਮੈਂ ਮਾਇਆ ਮੋਹ ਮਾਇਆ ਜਿਹੜੀ ਛੱਡਣੀ ਆ। ਇਹ ਜਦੋਂ ਮੋਹ ਮਾਇਆ ਛੁੱਟ ਜਾਊਗੀ ਤੇ ਹੁਣ ਮੈਂ ਸਤਿਗੁਰ ਦੀ ਜਿਹੜੀ ਫਿਲਾਸਫੀ ਆ ਉਹ ਬਾਬਾ ਸਾਹਿਬ ਦੇ ਵਿੱਚ ਕਿਉਂ ਆ, ਸਾਡੇ ਵਿੱਚ ਕੀ ਫਰਕ ਆ, ਇਹ ਮੈਂ ਦੱਸਣ ਲਈ ਇਸ ਕਰਕੇ ਖੜਾ ਆ ਕਿ ਬਾਬਾ ਸਾਹਿਬ ਇਕੱਲੇ ਜਿਹੜੇ ਆ ਇੰਨੀ ਗਰੀਬੀ ਚੋਂ ਉੱਠ ਕੇ ਵਿਦੇਸ਼ਾਂ ਵਿੱਚ ਜਾ ਕੇ ਮੁੜ ਕੇ ਭਾਰਤ ਦੇ ਵਿੱਚ ਆਉਂਦੇ ਆ। ਕਿਉਂ ਆਏ? ਕਿਉਂਕਿ ਉਹਨਾਂ ਨੇ ਇਹ ਦੇਖ ਲਿਆ ਸੀ ਕਿ ਜੇਕਰ ਮੈਂ ਇਹਨਾਂ ਲੋਕਾਂ ਲਈ ਕੰਮ ਨਾ ਕੀਤਾ ਤਾਂ ਇਹਨਾਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਨਹੀਂ ਟੁੱਟਣੀਆਂ। ਇਸੇ ਕਰਕੇ ਉਹਨਾਂ ਨੇ ਕਸਮ ਖਾ ਲਈ ਕਿ ਜੇਕਰ ਮੈਂ ਗੁਲਾਮੀ ਦੀਆਂ ਜੰਜੀਰਾਂ ਆਪਣੇ ਇਸ ਵਰਗ ਦੀਆਂ ਨਾ ਤੋੜ ਸਕਿਆ ਤੇ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਜਾਵਾਂਗਾ। ਐਡਾ ਵੱਡਾ ਪ੍ਰਣ ਕਰਨਾ ਤੇ ਅਸੀਂ ਘੰਟਾ ਕੁ ਕਹਿੰਦੇ ਆ ਯਾਰ ਘੰਟਾ ਕੁ ਮਸੀਂ ਬੈਠਣਾ, ਘੰਟਾ ਕੁ ਮਸੀਂ ਬੈਠਣਾ। ਦਿਲ ਦੇ ਬੱਚੇ ਵਾਰ ਦਿੱਤੇ, ਆਪਣੇ ਆਪ ਨੂੰ ਗੋਲੀ ਮਾਰਨ ਲਈ ਤਿਆਰ ਹੋ ਗਏ। ਤੇ ਜੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਣਾ ਤੇ ਫਿਰ ਅੰਦਰ ਪਹਿਲਾਂ ਦੇਖੀਏ ਪੀੜਾ ਸਾਡੇ ਹੈਗੀ ਆ। ਜੇਕਰ ਉਹਨਾਂ ਨੇ ਇਹ ਲਿਆਂਦੀ ਚੀਜ਼ ਕਿੱਦਾਂ ਲਿਆਂਦੀ? ਇੰਨੀਆਂ ਡਿਗਰੀਆਂ ਕਰਕੇ ਭਾਰਤ ਵਿੱਚ ਮੁੜ ਕੇ ਆਏ, ਕਿਉਂ ਆਏ? ਉਹਨਾਂ ਨੂੰ ਕੀ ਦੁੱਖ ਸੀ? ਸਾਡੀ ਗੁਲਾਮੀ ਤੋੜਨ ਲਈ। ਆ ਕੇ ਕੀ ਕੀਤਾ? ਸੰਘਰਸ਼ ਕੀਤਾ ਔਰ ਉੱਨੀ ਸੌ ਬੱਤੀ ਦੇ ਵਿੱਚ ਤੁਹਾਨੂੰ ਦੋ ਵੋਟਾਂ ਦਾ ਅਧਿਕਾਰ ਲੈ ਕੇ ਦੇ ਦਿੱਤਾ। ਜਿਹੜਾ ਅਧਿਕਾਰ ਸਾਡੇ ਕੋਲੋਂ ਇੱਕ ਵੋਟ ਦਾ ਖੋਹਿਆ ਗਿਆ, ਉਹਦੀ ਬਦੌਲਤ ਅਸੀਂ ਅੱਜ ਮੁੜ ਕੇ ਫਿਰ ਗੁਲਾਮ ਹੋਏ। ਨਹੀਂ ਤਾਂ ਆ ਜਿਹੜਾ ਪੋਲੀਟੀਕਲ ਸਿਸਟਮ ਸੀਗਾ ਇਹ ਤਾਂ ਮਗਰ ਮਗਰ ਆਪਣੇ ਤੁਰਿਆ ਫਿਰਦਾ। ਪਰ ਫਿਰ ਵੀ ਉਹਨਾਂ ਨੇ ਜਿਹੜਾ ਸੰਘਰਸ਼ ਕੀਤਾ, ਐਡਾ ਕੁ ਵੱਡਾ ਸੰਘਰਸ਼ ਕੀਤਾ ਕਿ ਸਾਡੀ ਖਾਤਰ ਉਹ ਚੈਨ ਨਾਲ ਬੈਠੇ ਨਹੀਂ। ਲੇਬਰ ਮਿਨਿਸਟਰ ਬਣੇ, ਸਾਰੇ ਸਾਨੂੰ ਹੱਕ ਲੈ ਕੇ ਲੇਬਰ ਲਾ ਜਿਹੜੇ ਆ ਉਹ ਅੱਜ ਗਵਰਨਮੈਂਟ ਕਿਉਂ ਤੋੜ ਰਹੀ ਆ? ਉਹ ਇਸ ਕਰਕੇ ਤੋੜ ਰਹੀ ਆ ਕਿ ਤੁਹਾਡੇ ਕੋਲ ਚਾਹੇ ਅੱਠ ਘੰਟੇ, ਚਾਹੇ ਸੋਲਾਂ ਘੰਟੇ, ਚਾਹੇ ਵੀਹ ਘੰਟੇ ਮਾਲਕ ਕੰਮ ਲਵੇ, ਤੁਸੀਂ ਬੋਲ ਨਹੀਂ ਸਕਦੇ। ਤੇ ਲੇਬਰ ਲਾ ਕੀ ਕਹਿੰਦਾ ਸੀ? ਅੱਠ ਘੰਟਿਆਂ ਦੇ ਵਿੱਚ ਤੁਹਾਨੂੰ ਇੱਕ ਘੰਟੇ ਦੀ ਛੁੱਟੀ ਹੈ ਰੋਟੀ ਖਾਣ ਲਈ, ਔਰ ਜੇਕਰ ਨਹੀਂ ਦਿੰਦਾ ਤੇ ਤੁਸੀਂ ਲੇਬਰ ਕੋਰਟ 'ਚ ਜਾਓ, ਮਾਲਕ ਨੂੰ ਸਜ਼ਾ ਹੋ ਸਕਦੀ ਹੈ। ਪਰ ਅੱਜ ਲੇਬਰ ਲਾ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਤੋੜ ਦਿੱਤੇ ਗਏ ਆ। ਮੈਂ ਤਾਂ ਇਹ ਕਹੂੰਗਾ ਕਿਉਂਕਿ ਤੁਹਾਡਾ ਜਿਹੜੀ ਆ ਮਿਹਨਤਾਨਾ ਜਿਹੜਾ ਆ, ਜੋ ਬਾਬਾ ਸਾਹਿਬ ਨੇ ਕਿਹਾ ਸੀ ਕਿ ਡੀਸੀ ਰੇਟ ਤੋਂ ਘੱਟ ਕੋਈ ਬੰਦਾ ਭਰਤੀ ਨਹੀਂ ਹੋ ਸਕਦਾ, ਅੱਜ ਤੁਹਾਨੂੰ ਕਾਹਦੇ ਵਿੱਚ ਭਰਤੀ ਕੀਤਾ ਜਾਂਦਾ? ਠੇਕੇਦਾਰੀ ਦੇ ਵਿੱਚ। ਤੁਸੀਂ ਪੱਕੇ ਨਹੀਂ ਹੋ ਸਕਦੇ। ਯਾਦ ਕਰੋ, ਜਿਹੜੀਆਂ ਫੌਜਾਂ ਬਾਬਾ ਸਾਹਿਬ ਨੇ ਭਰਤੀ ਕੀਤੀਆਂ ਸੀ ਉਹ ਪੀਅਨ ਲੱਗੇ ਸੀ, ਕੋਈ ਪੀਅਨ ਲੱਗਾ, ਕੋਈ ਚੌਕੀਦਾਰ ਲੱਗਾ, ਤੇ ਉਹਨਾਂ ਦੇ ਬੱਚੇ ਗਾਂਹ ਆਈਏਐਸ ਬਣ ਗਏ। ਪਰ ਆਈਏਐਸ ਬਣ ਕੇ ਉਹ ਸਮਾਜ ਲਈ ਕੀ ਦੇ ਕੇ ਗਏ? ਦੇਖਣ ਵਾਲੀ ਗੱਲ ਅੱਜ ਇਹ ਆ ਕਿ ਸਮਾਜ ਨੂੰ ਕੀ ਦਿੱਤਾ ਉਹਨਾਂ ਨੇ। ਸਮਾਜ ਨੂੰ ਆਪਾਂ ਦੇਖ ਰਹੇ ਆ ਕਿ ਮੈਨੂੰ ਐਮਐਲਏ ਬਣਾ ਦਿਓ, ਮੈਨੂੰ ਮਿਨਿਸਟਰ ਬਣਾ ਦਿਓ, ਮੈਨੂੰ ਫਲਾਨਾ ਬਣਾ ਦਿਓ। ਤੇ ਅੱਜ ਤੁਹਾਡੀ ਜਿਹੜੀ ਫੌਜ, ਜਿਹੜੀ ਫੌਜ ਮੈਂ ਕਹੂੰਗਾ, ਇੱਕ ਸੌ ਇਕੱਤੀ ਐਮਪੀ ਪੰਜ ਸੌ ਬਤਾਲੀਆਂ ਦੇ ਵਿੱਚ ਬੈਠੇ ਆ, ਬਾਬਾ ਸਾਹਿਬ ਦੀਆਂ ਦਿੱਤੀਆਂ ਹੋਈਆਂ ਕੁਰਸੀਆਂ ਤੇ ਐਸਸੀ ਐਸਟੀ ਇਕੱਲੇ ਇੱਕ ਸੌ ਇਕੱਤੀ ਐਮਪੀ ਬੈਠੇ ਆ। ਤੇ ਤੁਸੀਂ ਯਾਦ ਕਰੋ, ਜੇਕਰ ਉਹਨਾਂ ਦੇ ਵਿੱਚ ਬਾਬਾ ਸਾਹਿਬ ਦੀ ਵਿਚਾਰਧਾਰਾ ਅੰਦਰ ਹੋਵੇ ਤਾਂ ਅਸੀਂ ਤਾਂ ਇੱਕ ਦਿਨ ਵੀ ਜਿਹੜੇ ਆ ਤਖਤ ਨਹੀਂ ਚੱਲਣ ਦੇ ਸਕਦੇ। ਇਹ ਤਾਂ ਜਿਹੜਾ ਸਰਕਾਰਾਂ ਚੱਲਦੀਆਂ, ਇਹ ਕਿਉਂ ਚੱਲਦੀਆਂ? ਕਿਉਂਕਿ ਸਾਡੀ ਜ਼ਮੀਰ ਮਰ ਗਈ। ਸਾਡੀ ਜ਼ਮੀਰ ਮਰੀ ਕਿ ਇਕੱਲੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਦੇ ਵਿੱਚ ਚੌਂਤੀ ਐਮਐਲਏ ਰਿਜ਼ਰਵ ਦੀਆਂ ਸੀਟਾਂ ਤੇ ਜਿੱਤ ਕੇ ਜਾਂਦੇ ਆ, ਅੱਜ ਦੀ ਡੇਟ ਦੇ ਵਿੱਚ ਅਠੱਤੀ ਬੈਠੇ ਆ। ਤੇ ਯਾਦ ਕਰੀਏ, ਅੱਜ ਤੁਹਾਡਾ ਜਿਹੜਾ ਕਮਿਸ਼ਨ ਸੀਗਾ ਉਹ ਵੀ ਟੁੱਟ ਗਿਆ, ਕਮਿਸ਼ਨ ਹੀ ਹੈ ਨਹੀਂ। ਤਾਂ ਕਦੀ ਕਦੀ ਸਾਡੇ ਲੋਕ ਬੜੇ ਪੋਸਟਾਂ ਪਾਉਂਦੇ ਆ ਵੀ ਡਿਪਟੀ ਸੀਐਮ ਸਾਡਾ ਚਾਹੀਦਾ, ਵੀ ਤੁਹਾਡਾ ਸੀਐਮ ਲਾ ਲਓ, ਰਾਸ਼ਟਰਪਤੀ ਲਾ ਲਓ, ਹੋਮ ਮਿਨਿਸਟਰ ਬਣਾ ਲਓ, ਕੁਛ ਵੀ ਬਣਾ ਲਓ, ਜਿਸ ਘਰ ਬੰਦੇ ਦੀ ਜ਼ਮੀਰ ਹੀ ਨਹੀਂ ਜਾਗਦੀ ਉਹਨੂੰ ਕੁਰਸੀ ਜਿਹੜੀ ਮਰਜ਼ੀ ਦੇ ਦਿਓ, ਉਹ ਤਾਂ ਗੁਲਾਮ ਆ। ਤੁਹਾਡੇ ਰਾਸ਼ਟਰਪਤੀ ਬਣ ਗਏ, ਪਹਿਲਾਂ ਵੀ ਰਾਸ਼ਟਰਪਤੀ ਤੁਹਾਡਾ ਸੀ, ਹੁਣ ਵੀ ਤੁਹਾਡੀ ਆ। ਤੇ ਜੇਕਰ ਇਹਦੇ ਤੋਂ ਉੱਪਰ ਕਹੀਏ ਕੋਈ ਕੁਰਸੀ ਹੋਰ ਮਿਲਣੀ ਸਾਨੂੰ, ਤੇ ਤੂੰ ਉੱਤੇ ਤਾਂ ਕੁਰਸੀ ਮਿਲਣੀ ਨਹੀਂ। ਤੇ ਜੇਕਰ ਅਸੀਂ ਫਿਰ ਵੀ ਮਾਰੇ ਮਾਰੇ ਘੁੰਮ ਰਹੇ ਆ ਤਾਂ ਇਸ ਕਰਕੇ ਘੁੰਮ ਰਹੇ ਆ ਕਿ ਬਾਬਾ ਸਾਹਿਬ ਨਾਲੋਂ ਸਾਡਾ ਫਰਕ ਕੀ ਆ। ਬਾਣੀ ਕਹਿੰਦੀ ਆ, ਗੁਰੂ ਮਹਾਰਾਜ ਜੀ ਲਿਖ ਰਹੇ ਆ ਬਾਣੀ ਦੇ ਵਿੱਚ, ਪੜਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰਾ।
ਕਹਿੰਦੇ ਉਹ ਮੂਰਖ ਹੁੰਦਾ ਪੜ੍ਹਿਆ ਲਿਖਿਆ ਜਿਹਦੇ ਕੋਲ ਲੋਭ ਹੋਵੇ, ਮੋਹ ਹੋਵੇ, ਹੰਕਾਰ ਹੋਵੇ। ਇਹ ਤਿੰਨੇ ਚੀਜ਼ਾਂ ਜਿਹੜੀਆਂ ਆ ਬਾਬਾ ਸਾਹਿਬ ਦੇ ਵਿੱਚ ਹੈ ਨਹੀਂ ਸੀ। ਜੇਕਰ ਹੈਗੀਆਂ ਸੀ, ਕੋਈ ਮੈਨੂੰ ਬਾਅਦ ਵਿੱਚ ਟੈਲੀਫੋਨ ਕਰਕੇ ਹੱਥ ਖੜਾ ਕਰਕੇ ਹੁਣ ਦੱਸ ਸਕਦਾ ਵੀ ਨਹੀਂ, ਤੁਸੀਂ ਗਲਤ ਕਹਿੰਦੇ ਆ। ਜੇ ਲੋਭ ਹੁੰਦਾ ਤੇ ਆਰਾਮ ਦੇ ਨਾਲ ਬਾਹਰ ਰਹਿੰਦੇ, ਜੇ ਮੋਹ ਹੁੰਦਾ ਤੇ ਬੱਚੇ ਕੁਰਬਾਨ ਨਾ ਕਰਦੇ, ਜੇ ਹੰਕਾਰ ਹੁੰਦਾ ਤੇ ਸਵੀਪਰਾਂ ਦੇ ਪ੍ਰਧਾਨ ਨਾ ਬਣਦੇ। ਇਸ ਕਰਕੇ ਜੇਕਰ ਬਾਬਾ ਸਾਹਿਬ ਨੂੰ ਤੁਸੀਂ ਯਾਦ ਕਰਨ ਲਈ ਬੈਠੇ ਆ ਤੇ ਉਹਨਾਂ ਦੀ ਵਿਚਾਰਧਾਰਾ ਨੂੰ ਯਾਦ ਕਰੋ। ਇਹ ਨਹੀਂ ਕਿ ਬਾਬਾ ਸਾਹਿਬ ਦੇ ਬੁੱਤ ਤੇ ਜਾ ਕੇ ਮੱਥਾ ਟੇਕ ਲਿਆ, ਗੁਰਦੁਆਰੇ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕ ਲਿਆ, ਕੋਈ ਫਾਇਦਾ ਨਹੀਂ ਤੁਹਾਨੂੰ ਹੋਣਾ। ਜਿੰਨੀ ਦੇਰ ਤੱਕ ਤੁਹਾਡੇ ਅੰਦਰ ਆਪਾ ਨਹੀਂ ਜਾਗਦਾ, ਉਨੀ ਦੇਰ ਤੱਕ ਕੋਈ ਫਾਇਦਾ ਨਹੀਂ ਹੋਣਾ।